ਧੰਨ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ। ਸਤਿਗੁਰ ਸੇਵਿਐ ਹਰ ਮਨ ਵਸੈ, ਤਿਥੈ ਭਉ ਕਦੇ ਨਾ ਹੋਏ। ਦੁਸ਼ਮਨ ਦੁਖ ਤਿਸਨੋ ਨੇੜ ਨ ਆਵੈ, ਪੋਹ ਨ ਸਕੈ ਕੋਏ। ਗੁਰਮੁਖ ਮਨ ਵੀਚਾਰਿਆ, ਜੋ ਤਿਸ ਭਾਵੈ ਸੋ ਹੋਏ। ਨਾਨਕ ਆਪੇ ਹੀ ਪਤ ਰਖਸੀ, ਕਾਰਜ ਸਵਾਰੇ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋਂ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਵਡਹੰਸ ਕੀ ਵਾਰ ਦੀ ਪਾਵਨ ਵਿਚਾਰ ਆਪ ਜੀ ਨੇ ਦੂਸਰੀ ਪੌੜੀ ਦੇ ਪਹਿਲੇ ਸ਼ਲੋਕ ਦਾ ਪਾਠ ਸਰਵਣ ਕੀਤਾ ਹੈ। ਇਸ ਪਾਵਨ ਸ਼ਲੋਕ ਦੀ ਵਿਚਾਰ ਪਿਛਲੇ ਦਿਨਾਂ ਤੋਂ ਆਪਾਂ ਆਰੰਭ ਕੀਤੀ ਸੀ, ਜਿਹਦੇ ਵਿੱਚ ਪਹਿਲੀਆਂ ਦੋ ਪੰਕਤੀਆਂ ਦੀ ਸਾਂਝ ਮੈਂ ਆਪ ਜੀ ਦੇ ਨਾਲ ਪਾਈ ਸੀ। ਉਹਨਾਂ ਨੂੰ ਸਿਰਫ ਅੱਖਰੀ ਅਰਥ ਕਰਕੇ ਸਾਂਝਾ ਕਰ ਦੇਵਾਂ ਕਿ ਸ਼ਲੋਕ ਮਹੱਲਾ ਤੀਜਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇਹ ਪਹਿਲਾ ਸ਼ਲੋਕ, ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ, ਸਤਿਗੁਰ ਸੇਵਿਐ ਹਰ ਮਨ ਵਸੈ, ਤਿੱਥੇ ਭਉ ਕਦੇ ਨਾ ਹੋਏ। ਆਪਾਂ ਇਸ ਦੋ ਪੰਕਤੀਆਂ ਤੇ ਵਿਚਾਰ ਕੀਤੀ ਸੀ ਕਿ ਪਰਮਾਤਮਾ ਦੇ ਡਰ ਦੇ ਵਿੱਚ ਸਾਰਾ ਹੀ ਸਮੁੱਚਾ ਜਗਤ, ਸਾਰੀ ਸ੍ਰਿਸ਼ਟੀ ਚੱਲ ਰਹੀ ਹੈ। ਡਰ ਤੋਂ ਰਹਿਤ ਕੇਵਲ ਪਰਿਪੂਰਨ ਪਰਮਾਤਮਾ ਆਪ ਹੈ। ਪਰ ਜਦੋਂ ਕੋਈ ਗੁਰਮੁਖ ਪਿਆਰਾ ਉਸ ਪਰਮਾਤਮਾ ਨੂੰ ਜਪ ਲੈਂਦਾ ਏ ਤੇ ਉਹ ਉਸ ਅਵਸਥਾ ਦਾ ਮਾਲਕ ਬਣ ਜਾਂਦਾ ਜਿੱਥੇ ਕੋਈ ਡਰ ਨਹੀਂ ਰਹਿੰਦਾ। ਇਹ ਵਿਚਾਰ ਆਪਾਂ ਪਿਛਲੇ ਦਿਨਾਂ 'ਚ ਸਾਂਝੀ ਕੀਤੀ ਹੈ। ਮੈਂ ਇੱਥੇ ਇੱਕ ਹੋਰ ਬੇਨਤੀ ਕਰ ਦੇਵਾਂ, ਸਮਾਪਤੀ ਇਸ ਬਚਨ ਤੇ ਕੀਤੀ ਸੀ ਕਿ ਨਿਰਭਉ ਜਪੈ ਸਗਲ ਭਉ ਮਿਟੈ।
ਜਦੋਂ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ ਨਾ, ਤੇ ਨਾਮ ਜਪਣ ਦੇ ਨਾਲ ਉਸ ਪਰਮਾਤਮਾ ਦੇ ਜਿਹੜੇ ਗੁਣ ਨੇ ਉਹ ਬੰਦੇ ਦੇ ਅੰਦਰ ਆਉਣੇ ਸ਼ੁਰੂ ਹੋ ਜਾਂਦੇ ਨੇ। ਮੈਂ ਇੱਕ ਦੋ ਉਦਾਹਰਨਾਂ ਦੇ ਦਿੰਦਾ। ਕੋਈ ਵੀ ਚੀਜ਼ ਜਿਹੜੀ ਤੁਹਾਨੂੰ ਪ੍ਰਭਾਵਿਤ ਕਰਦੀ ਹੈ, ਇਸ ਗੱਲ ਨੂੰ ਫਿਰ ਧਿਆਨ ਦੇ ਨਾਲ ਸਮਝਿਓ, ਕੰਮ ਆਵੇਗੀ। ਕੋਈ ਵੀ ਚੀਜ਼, ਕੋਈ ਵਸਤੂ, ਕੋਈ ਮਨੁੱਖ ਜਿਹੜਾ ਤੁਹਾਨੂੰ ਪ੍ਰਭਾਵਿਤ ਕਰਦਾ ਹੈ, ਉਹਦੇ ਗੁਣ ਜਾਂ ਔਗਣ ਸਾਡੇ ਵਿੱਚ ਜ਼ਰੂਰ ਆਉਣਗੇ। ਇਹਨੂੰ ਹੋਰ ਸੌਖਾ ਕਰ ਦੇਵਾਂ, ਜਿਹੜੀ ਚੀਜ਼ ਤੁਹਾਡੇ ਦਿਮਾਗ ਤੱਕ ਪਹੁੰਚ ਗਈ ਨਾ, ਮਨੋਵਿਗਿਆਨ ਕਹਿੰਦਾ ਕਿ ਉਹ ਤੁਹਾਡੇ ਜੀਵਨ 'ਚ ਜ਼ਰੂਰ ਅਸਰ ਛੱਡੇਗੀ। ਕਈ ਵਾਰੀ ਆਪਾਂ ਕਈ ਮਨੁੱਖਾਂ ਨੂੰ ਕੁਝ ਆਦਤਾਂ ਹੁੰਦੀਆਂ ਨੇ, ਗਲਤ ਆਦਤਾਂ, ਅਸੀਂ ਉਹਨਾਂ ਦੇ ਸਾਂਗ ਲਾਉਂਦੇ ਹਾਂ ਅਤੇ ਸਿਆਣੇ ਕਹਿੰਦੇ ਹੁੰਦੇ ਨੇ ਕਿ ਕਿਸੇ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੇ ਸਾਂਗ ਨਹੀਂ ਲਾਈਦੇ। ਅਸਲ 'ਚ ਉਹਦੇ ਪਿੱਛੇ ਕਾਰਨ ਇਹ ਹੈ ਕਿ ਜੇ ਤੁਹਾਡੇ ਅਨਕੌਂਸ਼ੀਅਸ ਮਾਈਂਡ ਤੱਕ ਉਹ ਚੀਜ਼ ਪਹੁੰਚ ਗਈ ਤਾਂ ਤੁਹਾਡੀ ਬਾਡੀ ਵੀ ਉਹਦੇ ਨਾਲ ਜ਼ਰੂਰ ਪ੍ਰਭਾਵਿਤ ਹੋਵੇਗੀ। ਇਸ ਕਰਕੇ ਕੋਈ ਵੀ ਚੀਜ਼ ਜਿਹੜੀ ਮੈਂ ਬੇਨਤੀ ਕਰ ਰਿਹਾ, ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ। ਚਲੋ ਹੁਣ ਆਪਾਂ ਸਾਰਿਆਂ ਨੇ ਫਸਲ ਵੱਢੀ ਹੈ ਅਤੇ ਤਕਰੀਬਨ ਆਪਾਂ ਪੈਲੀ ਬੰਨੇ ਵਾਲੇ ਸਾਰੇ ਬੈਠੇ ਹਾਂ। ਇਹ ਦਿਨ ਉਹ ਨੇ ਜਦੋਂ ਸਾਰਿਆਂ ਦੇ ਜੇਬਾਂ 'ਚ ਪੈਸੇ ਪਏ ਨੇ, ਅਤੇ ਜਦੋਂ ਬੰਦੇ ਦੀ ਜੇਬ 'ਚ ਪੈਸਾ ਆ ਜੇ, ਬੰਦਾ ਫਿਰ ਬੰਦੇ ਨੂੰ ਨਹੀਂ ਕੁਛ ਸਮਝਦਾ। ਉਹਨੂੰ ਪਤਾ ਮੇਰੇ ਕੋਲ ਪੈਸਾ ਬਥੇਰਾ ਹੈ, ਹੁਣ ਮੈਨੂੰ ਕਿਸੇ ਦੀ ਪਰਵਾਹ ਨਹੀਂ। ਕਦੀ ਵੀ ਆਪਣੀ ਲਾਈਫ ਦੇ ਵਿੱਚ ਤਜਰਬਾ ਕਰਕੇ ਵੇਖਿਓ, ਕਿਸੇ ਦਿਨ ਘਰੋਂ ਨਿਕਲਿਓ ਪੰਜ ਸੱਤ ਜੇ ਹਜ਼ਾਰ ਰੁਪਈਆ ਜੇਬ 'ਚ ਲੈ ਕੇ, ਅਤੇ ਕਿਸੇ ਦਿਨ ਦੋ ਚਾਰ ਲੱਖ ਰੁਪਈਆ ਜੇਬ 'ਚ ਪਾ ਕੇ ਨਿਕਲਿਓ, ਤੁਹਾਡੇ ਅੰਦਰ ਫੀਲਿੰਗ ਆਪਣੇ ਆਪ ਸੁਭਾਵਿਕ ਜਿਹੜੀ ਉਹ ਬਦਲ ਜਾਵੇਗੀ। ਬੰਦੇ ਦੇ ਅੰਦਰ ਇਹ ਚੀਜ਼ਾਂ ਪ੍ਰਭਾਵਿਤ ਕਰਦੀਆਂ ਨੇ। ਕਈਆਂ ਕੋਲ ਵੈਪਨ ਹੁੰਦੇ ਨੇ, ਹੁਣ ਚਲੋ ਮੈਂ ਇਸ ਪਾਸੇ ਤਾਂ ਨਹੀਂ ਪੈਣਾ, ਪਰ ਕਈ ਵਾਰੀ ਤੁਹਾਨੂੰ ਮੌਕਾ ਮਿਲੇ ਹਥਿਆਰ ਲੈ ਕੇ ਜਿਨ੍ਹਾਂ ਕੋਲ ਆਪਣੇ ਨੇ ਲਾਇਸੈਂਸੀ ਨਾਲ ਨਿਕਲਣ ਦਾ, ਉਹਦੇ ਨਾਲ ਵੀ ਬੰਦੇ ਦੇ ਅੰਦਰ ਦਲੇਰੀ ਆ ਜਾਂਦੀ ਹੈ, ਕਿਉਂਕਿ ਬੰਦੇ ਨੂੰ ਹੁੰਦਾ ਕਿ ਮੇਰੇ ਕੋਲ ਹਥਿਆਰ ਹੈ, ਜੇ ਕੋਈ ਮੇਰੇ ਨਾਲ ਕੋਈ ਗੱਲਬਾਤ ਕਰੂ, ਪੈਸਾ ਮੇਰੇ ਕੋਲ ਹੈ, ਵੇਖੀ ਜਾਊ ਜੋ ਹੋਊਗਾ। ਮੈਂ ਸਿਰਫ ਇਹ ਤਾਂ ਉਦਾਹਰਨਾਂ ਦਿੱਤੀਆਂ, ਇਹ ਸਾਡੀਆਂ ਰੋਜ਼ਮੱਰਾ ਦੀ ਜ਼ਿੰਦਗੀ ਦੀਆਂ ਨੇ। ਹਰ ਇੱਕ ਚੀਜ਼ ਸਾਡੀ ਬਾਡੀ ਦੇ ਉੱਤੇ ਅਸਰ ਕਰਦੀ ਹੈ। ਉਸ ਤੋਂ ਲਹਿਦਾ ਜੇ ਤੁਸੀਂ ਕਿਸੇ ਮਨੁੱਖ ਦੇ ਨਾਲ ਅਟੈਚ ਹੁੰਦੇ, ਜੇ ਕੋਈ ਭੈਣ ਹੈ, ਭਰਾ ਹੈ, ਦੋਸਤ ਮਿੱਤਰ ਹੈ, ਮਾਤਾ ਪਿਤਾ ਹੈ, ਕੋਈ ਬਹੁਤ ਜ਼ਿਆਦਾ ਕਿਸੇ ਦੇ ਨਾਲ ਤੁਸੀਂ ਅਟੈਚ ਹੋ ਜਾਂਦੇ, ਕਈ ਵਾਰੀ ਬੱਚੇ ਮਾਂ ਪਿਓ ਦੇ ਨਾਲ ਬੜੇ ਜੁੜੇ ਹੁੰਦੇ ਨੇ, ਫਿਰ ਉਹਨਾਂ ਦਾ ਜੀਵਨ ਵੀ ਸਾਡੇ ਉੱਤੇ ਅਸਰ ਕਰਦਾ ਹੈ। ਇਸ ਤੋਂ ਅੱਗੇ ਚੱਲੀਏ ਤੇ ਮਨੋਵਿਗਿਆਨ ਕਹਿੰਦੀ ਹੈ ਜੀ ਪਾਣੀ ਸਭ ਤੋਂ ਵੱਧ ਅਸਰ ਕਰਦਾ ਹੈ। ਹੁਣ ਇਹਨੂੰ ਆਪਾਂ ਜਾਦੂ ਟੂਣੇ ਵਾਲੇ ਪਾਸੇ ਨਾ ਖੜੀਏ। ਪੁਰਾਣੇ ਸਮਿਆਂ ਦੇ ਵਿੱਚ ਕੀ ਕੀਤਾ ਜਾਂਦਾ ਸੀ, ਤੁਸੀਂ ਕਦੀ ਸੀਰੀਅਲ ਦੇਖਿਓ ਕੋਈ ਵੀ, ਉਹ ਕਿਸੇ ਨੂੰ ਵਰ ਦੇਣਾ, ਸ਼ਰਾਪ ਦੇਣਾ ਅਤੇ ਹੱਥ ਦੇ ਵਿੱਚ ਪਾਣੀ ਲੈ ਕੇ ਅਤੇ ਉਹਦਾ ਛੱਟਾ ਮਾਰਨਾ ਮੰਤਰ ਪੜ੍ਹ ਕੇ। ਉਹ ਅਸਲ ਦੇ ਵਿੱਚ ਜਿਹੜਾ ਐਨਰਜੀ ਹੈ ਸਭ ਤੋਂ ਵੱਧ ਯੂਨੀਵਰਸ ਦੀ, ਉਹ ਕੇਵਲ ਤੇ ਕੇਵਲ ਪਾਣੀ ਐਕਸੈਪਟ ਕਰਦਾ ਹੈ। ਪਾਣੀ ਦੀਆਂ ਆਪਣੀਆਂ ਤਰੰਗਾਂ ਨੇ। ਇਸੇ ਕਰਕੇ ਮੈਂ ਇੱਕ ਵਾਰੀ ਅਰਜ਼ ਵੀ ਕੀਤੀ ਸੀ, ਜਦੋਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਖਾਲਸਾ ਸਾਜਿਆ ਨਾ, ਉੱਥੇ ਪਾਣੀ ਪਾਇਆ, ਪਾਣੀ ਦੇ ਵਿੱਚ ਪਤਾਸੇ ਨੇ ਪਾਉਣ ਨੂੰ ਤੇ ਦੁੱਧ ਵੀ ਪਾਇਆ ਜਾ ਸਕਦਾ ਸੀ, ਉਹ ਵੀ ਤੇ ਲਿਕਵਿਡ ਹੀ ਸੀ। ਪਾਣੀ ਦੇ ਨਾਲੋਂ ਦੁੱਧ ਦੀ ਕੀਮਤ ਜ਼ਿਆਦਾ ਹੈ। ਦੁੱਧ ਦੇ ਨਾਲ ਵੀ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਜਾ ਸਕਦਾ ਸੀ, ਪਰ ਇਸ ਦੇ ਪਿੱਛੇ ਦੀ ਸਾਇੰਸ ਇਹ ਕਹਿੰਦੀ ਹੈ ਕਿ ਸਭ ਤੋਂ ਵੱਧ ਜੇ ਕੋਈ ਅਸਰ ਕਰਦਾ ਏ, ਉਹ ਪਾਣੀ ਕਰਦਾ ਏ। ਤੇ ਮੈਂ ਇਹਦੇ ਨਾਲ ਇੱਕ ਬੇਨਤੀ ਤੁਹਾਨੂੰ ਕਰ ਦੇਣਾ, ਤੁਹਾਡੇ ਕੰਮ ਆਵੇਗੀ। ਚਲੋ ਹੁਣ ਇਹ ਇਹਨੂੰ ਦੂਸਰੇ ਪਾਸੇ ਮੈਂ ਫੇਰ ਬੇਨਤੀ ਕਰਾਂ, ਮੇਰੀਆਂ ਉਦਾਹਰਨਾਂ ਦੇਣ ਦਾ ਫਰਕ ਸਿਰਫ ਇੰਨਾ ਕੁ ਭਾਵ ਹੁੰਦਾ ਕਿ ਅਸੀਂ ਗੁਰੂ ਦੇ ਨਾਲ ਜੁੜੀਏ। ਜਦੋਂ ਤੁਸੀਂ ਬਾਣੀ ਪੜ੍ਹਦੇ ਜੇ ਨਾ, ਨਿਤਨੇਮ ਕਰਦੇ ਜੇ, ਤੇ ਜੇ ਤੁਹਾਡੇ ਕੋਲ ਪਾਣੀ ਪਿਆ ਹੋਇਆ ਹੈ ਨਾ, ਤੇ ਤੁਹਾਡੇ ਨੇਤਰਾਂ ਦੇ ਰਾਹੀਂ ਉਹ ਪਾਣੀ ਦੇ ਅੰਦਰ ਵੀ ਬਾਣੀ ਦੀ ਤਾਕਤ ਚਲੀ ਜਾਂਦੀ ਹੈ। ਕਦੀ ਇਹ ਵੀ ਤਜਰਬਾ ਕਰਕੇ ਵੇਖਿਓ। ਸਿਰਫ ਇਹ ਮੈਂ ਤਾਂ ਉਦਾਹਰਨਾਂ ਦੇ ਰਿਹਾ ਕਿ ਇਹ ਇਹ ਚੀਜ਼ਾਂ ਸਾਡੇ ਜੀਵਨ ਦੇ ਉੱਤੇ ਅਸਰ ਕਰਦੀਆਂ ਨੇ। ਉਸ ਤੋਂ ਅੱਗੇ ਚੱਲੀਏ, ਘਰਾਂ ਦੇ ਵਿੱਚ ਅਸੀਂ ਪਸ਼ੂ ਪੰਛੀ ਰੱਖੇ ਹੁੰਦੇ ਨੇ, ਉਹ ਵੀ ਸਾਡੇ ਜੀਵਨ ਦੇ ਵਿੱਚ ਅਸਰ ਕਰਦੇ ਨੇ। ਤੇ ਜੇ ਤੁਸੀਂ ਮਨੁੱਖ ਦੀ ਬਾਡੀ ਨੂੰ ਲੈ ਕੇ ਬਹੁਤ ਡੀਪਲੀ ਜਾਓ, ਮੈਂ ਇੱਥੇ ਉਹ ਵਿਸ਼ਾ ਨਹੀਂ ਛੇੜਨਾ ਅੱਜ, ਤੇ ਯਾਦ ਰੱਖਿਓ ਮੈਡੀਕਲ ਸਾਇੰਸ ਕਹਿੰਦੀ ਹੈ ਸਾਡਾ ਪਹਿਰਾਵਾ, ਸਾਡਾ ਖਾਣ ਪੀਣ, ਸਾਡਾ ਬੈਠਣ ਖਲੋਟਣ ਜਿਹੜਾ ਇੱਕ ਦੂਜੇ ਨੂੰ ਉਹ ਵੀ ਪ੍ਰਭਾਵਿਤ ਕਰਦਾ ਹੈ। ਅੱਜ ਸਾਡੀਆਂ ਜ਼ਿੰਦਗੀ ਦੇ ਵਿੱਚ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ, ਪਰ ਸਾਨੂੰ ਸਮਝ ਨਹੀਂ ਆਉਂਦੀ ਵੀ ਉਹ ਮੁਸ਼ਕਲਾਂ ਕਿਉਂ ਨੇ। ਉਹ ਅਸਲ ਦੇ ਵਿੱਚ ਅਸੀਂ ਆਪਣੇ ਹੱਥੀਂ ਸਹੇੜ ਲਈਆਂ ਜਿਹੜੀਆਂ ਸਾਡੇ ਸਾਹਮਣੇ ਉਹ ਆਣ ਕੇ ਖੜੀਆਂ ਹੋ ਜਾਂਦੀਆਂ ਨੇ। ਇਹ ਇੱਕ ਵੱਖਰਾ ਪੱਖ ਹੈ। ਸਿਰਫ ਮੈਂ ਇਹ ਬੇਨਤੀ ਕਰ ਰਿਹਾ ਵੀ ਹਰ ਇੱਕ ਚੀਜ਼ ਤੁਹਾਡੇ ਉੱਤੇ ਪ੍ਰਭਾਵ ਛੱਡੇਗੀ। ਹੁਣ ਜਿਹੜੀ ਗੱਲ ਕਹਿਣੀ ਚਾਹੁੰਦਾ, ਜਦੋਂ ਅਸੀਂ ਪਰਮਾਤਮਾ ਦੀ ਬੰਦਗੀ ਕਰਦੇ ਹਾਂ ਤੇ ਹਰ ਇੱਕ ਬੋਲ ਹੈ ਨਾ, ਕੋਈ ਵੀ ਸ਼ਬਦ ਹੈ, ਮੰਨ ਲਓ ਮੈਂ ਬੋਲ ਰਿਹਾ, ਤੁਸੀਂ ਬੋਲਦੇ ਜੇ, ਹਰ ਇੱਕ ਸ਼ਬਦ ਆਪਣੀ ਇੱਕ ਤਸੀਰ ਰੱਖਦਾ, ਇੱਕ ਤਾਕਤ ਰੱਖਦਾ ਹੈ। ਹਰ ਇੱਕ ਸ਼ਬਦ ਦਾ ਇੱਕ ਔਰਾ ਹੁੰਦਾ ਹੈ ਜੀ। ਮੈਂ ਜਿੰਨਾ ਕੁ ਬੋਲਾਂਗਾ, ਚਲੋ ਇਸ ਵੇਲੇ ਮੈਂ ਸਾਊਂਡ ਸਿਸਟਮ ਦੇ ਰਾਹੀਂ ਬੋਲ ਰਿਹਾ, ਮੇਰੀ ਆਵਾਜ਼ ਦੂਰ ਤੱਕ ਜਾ ਰਹੀ ਹੈ। ਜੇ ਮੈਂ ਇਕੱਲਾ ਵੀ ਬੋਲਾਂਗਾ, ਜਿੱਥੇ ਜਿੱਥੇ ਮੇਰੇ ਬੋਲ ਜਾਣਗੇ ਨਾ, ਉਹ ਉਹ ਜਿਹੜਾ ਏਰੀਆ ਹੈ ਉਹ ਸਾਰਾ ਇਹਨਾਂ ਸ਼ਬਦਾਂ ਦੇ ਨਾਲ ਪ੍ਰਭਾਵਿਤ ਹੋਵੇਗਾ। ਇਹੋ ਕਾਰਨ ਜਿਹੜੇ ਘਰ ਦੇ ਵਿੱਚ ਨਿਤਨੇਮ ਕਰਦੇ ਨੇ, ਬੰਦਗੀ ਕਰਦੇ, ਸਿਮਰਨ ਕਰਦੇ ਨੇ, ਉਹਨਾਂ ਨੂੰ ਪਤਾ ਹੋਵੇਗਾ ਜਿੱਥੇ ਰੋਜ਼ ਬਾਣੀ ਪੜ੍ਹੀ ਜਾਂਦੀ ਹੈ ਉੱਥੇ ਬੰਦੇ ਦਾ ਅੰਦਰ ਆਪਣੇ ਆਪ ਟਿਕਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਉੱਥੇ ਉਹ ਤਰੰਗਾਂ ਜਿਹੜੀਆਂ ਐਕਟਿਵ ਹੋ ਜਾਂਦੀਆਂ ਨੇ, ਭਾਵੇਂ ਚੰਗੀਆਂ ਹੋਣ ਤੇ ਭਾਵੇਂ ਮਾੜੀਆਂ, ਇਹ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੀਆਂ ਨੇ। ਤੇ ਜਦੋਂ ਅਸੀਂ ਬਾਰ-ਬਾਰ ਬਾਣੀ ਪੜ੍ਹਦੇ ਹਾਂ, ਨਿਤਨੇਮ ਕਰਦੇ ਹਾਂ, ਸਿਮਰਨ ਕਰਦੇ ਹਾਂ, ਤੇ ਯਾਦ ਰੱਖਿਓ ਸਿਮਰਨ ਦੇ ਵਿੱਚੋਂ ਨਿਕਲੀਆਂ ਹੋਈਆਂ ਤਰੰਗਾਂ ਸਾਡੀ ਬਾਡੀ ਦੇ ਉੱਤੇ ਇੰਨਾ ਕੁ ਅਸਰ ਕਰਦੀਆਂ ਨੇ, ਅਸੀਂ ਨਾਮ ਜਪਦੇ ਜਪਦੇ ਉਸ ਨਾਮੀ ਦਾ ਰੂਪ ਇੱਕ ਦਿਨ ਨੂੰ ਬਣ ਜਾਂਦੇ ਹਾਂ। ਜਿਹੜਾ ਮੈਂ ਬਚਨ ਉਦਣ ਪੜ੍ਹਿਆ ਸੀ ਕਿ ਨਿਰਭਉ ਜਪੈ ਸਗਲ ਭਉ ਮਿਟੈ, ਆਹ ਕਾਰਨ ਹੈ ਪਰਮਾਤਮਾ ਨਿਰਭਉ ਜਪਣ ਦੇ ਨਾਲ ਸਾਰੇ ਡਰ ਖਤਮ ਹੋ ਜਾਂਦੇ ਨੇ।
ਐਦਾਂ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਡਰ ਖਤਮ ਹੁੰਦੇ ਨੇ, ਕਿਉਂਕਿ ਉਹਦੇ ਇੱਕ ਔਰਾ ਬਣਾ ਦਿੱਤਾ ਪਰਮਾਤਮਾ ਦੇ ਨਾਮ ਨੇ। ਸਾਡਾ ਮਨ ਜਿਹੜਾ ਉਸ ਚੀਜ਼ ਨੂੰ ਮੰਨ ਚੁੱਕਾ ਹੋਇਆ ਹੈ ਕਿ ਮੇਰੇ ਕੋਲ ਜਿਹੜੀ ਇਹ ਤਾਕਤ ਕੰਮ ਕਰਦੀ ਹੈ। ਹਰ ਇੱਕ ਚੀਜ਼ ਦੇ ਪਿੱਛੇ ਮਨ ਦੀ ਸ਼ਕਤੀ ਕੰਮ ਕਰਦੀ ਹੈ। ਸਤਿਗੁਰੂ ਇੱਥੇ ਕਹਿ ਰਹੇ ਨੇ, ਕਹਿਣ ਲੱਗੇ ਸਤਿਗੁਰ ਸੇਵਿਐ ਹਰ ਮਨ ਵਸੈ। ਜਦੋਂ ਉਹਦਾ ਬਾਰ-ਬਾਰ ਸਿਮਰਨ ਕਰੇਗਾ, ਪਰਮਾਤਮਾ ਦਾ ਨਾਮ ਜਪੇਗਾ ਤੇ ਪਰਮਾਤਮਾ ਦਾ ਨਾਮ ਆਣ ਕੇ ਮਨ ਵਿੱਚ ਵਸ ਜਾਵੇਗਾ। ਜਦੋਂ ਨਾਮ ਮਨ 'ਚ ਵਸ ਗਿਆ, ਹੁਣ ਸਾਰੇ ਡਰ ਨਿਕਲ ਗਏ। ਅੱਗੇ ਬੜੇ ਤਰ੍ਹਾਂ ਦੇ ਡਰ ਸਨ, ਪਰ ਅੱਜ ਹੁਣ ਕਿਸੇ ਕਿਸਮ ਦਾ ਡਰ ਨਹੀਂ ਰਹਿ ਗਿਆ। ਤਿੱਥੈ ਭਉ ਕਦੇ ਨਾ ਹੋਏ, ਕਹਿਣ ਲੱਗੇ ਉਸ ਅਵਸਥਾ ਦੇ ਵਿੱਚ ਪਹੁੰਚ ਗਿਆ ਜਿੱਥੇ ਹੁਣ ਕੋਈ ਡਰ ਨਹੀਂ। ਕਿਉਂਕਿ ਬਾਣੀ ਦਾ ਇੱਕ ਸਿਧਾਂਤ ਹੈ ਕਿ ਭੈ ਕਾਹੂ ਕਉ ਦੇਤ ਨਹਿ ਨਹਿ ਭੈ ਮਾਨਤ ਆਨ। ਸਤਿਗੁਰੂ ਕਹਿੰਦੇ ਅਸੀਂ ਕਿਸੇ ਤੋਂ ਡਰਦੇ ਨਹੀਂ, ਪਰ ਇਹਦਾ ਦੂਸਰਾ ਅਰਥ ਨਹੀਂ ਵੀ ਦੂਜਿਆਂ ਨੂੰ ਡਰਾਈ ਜਾਈਏ, ਅਸੀਂ ਕਿਸੇ ਨੂੰ ਡਰਾਉਂਦੇ ਵੀ ਨਹੀਂ। ਇਹ ਗੁਰਮਤਿ ਦਾ ਸਿਧਾਂਤ ਹੈ। ਸਤਿਗੁਰੂ ਕਹਿਣ ਲੱਗੇ ਕਿ ਤਿੱਥੇ ਭਉ ਕਦੇ ਨਾ ਹੋਏ। ਹੁਣ ਅੰਦਰੋਂ ਸਾਰੇ ਡਰ ਖਤਮ ਹੋ ਗਏ ਤੇ ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਦੁਸ਼ਮਣ ਦੁੱਖ ਤਿਸ ਨੂੰ ਨੇੜ ਨਾ ਆਵੈ ਪੋਹ ਨਾ ਸਕੈ ਕੋਏ। ਦੁਸ਼ਮਣ ਦਾ ਅਰਥ ਨੇੜੇ ਆਉਣ ਦੇ ਨਾਲ ਕਰਨਾ ਹੈ ਤੇ ਦੁੱਖ ਦਾ ਜਿਹੜਾ ਅਰਥ ਪੋਹਣ ਦੇ ਨਾਲ ਕਰਨਾ ਹੈ। ਪੋਹਣ ਦਾ ਅਰਥ ਹੁੰਦਾ ਸਪਰਸ਼ ਕਰਨਾ। ਕਹਿਣ ਲੱਗੇ ਜਦੋਂ ਤੁਸੀਂ ਬਾਣੀ ਪੜ੍ਹਦੇ ਜੇ, ਨਾਮ ਜਪਦੇ ਜੇ ਨਾ, ਨਾਮ ਦੀ ਇੰਨੀ ਕੁ ਕਿਰਪਾ ਹੈ ਕਿ ਜਿਹੜੇ ਦੁਸ਼ਮਣ ਨੇ ਉਹ ਵੀ ਫਿਰ ਮਨੁੱਖ ਦੇ ਨੇੜੇ ਨਹੀਂ ਆਉਂਦੇ, ਉਹ ਆਪਣਾ ਰਾਹ ਬਦਲ ਜਾਂਦੇ ਨੇ। ਅੱਗੇ ਸ਼ਬਦ ਹੈ ਜੀ ਦੁੱਖ, ਤੇ ਜਿਹੜੇ ਦੁੱਖ ਨੇ ਉਹ ਵੀ ਸਪਰਸ਼ ਨਹੀਂ ਕਰਦੇ। ਮਨੁੱਖ ਬਾਣੀ ਪੜ੍ਹਦਾ ਪੜ੍ਹਦਾ ਸਾਰਾ ਜਿਹੜਾ ਜੀਵਨ ਉਹ ਚੜ੍ਹਦੀ ਕਲਾ ਦੇ ਵਿੱਚ ਬਤੀਤ ਕਰਦਾ ਹੈ। ਮੈਨੂੰ ਇੱਥੇ ਇੱਕ ਘਟਨਾ ਯਾਦ ਆ ਗਈ। ਕਾਫੀ ਸਮਾਂ ਪਹਿਲਾਂ ਨਾ ਇੱਕ ਛੋਟੀ ਜਿਹੀ ਕਿਤਾਬ ਛਪੀ ਸੀ, ਮੂਲ ਮੰਤਰ ਦੀ ਸ਼ਕਤੀ, ਸ਼ਾਇਦ ਇਹ ਟਾਈਟਲ ਸੀ ਉਹਦਾ, ਮੇਰੇ ਕੋਲ ਪਈ ਹੋਣੀ ਹੈ, ਕਾਫੀ ਸਮਾਂ ਹੋ ਗਿਆ ਮੈਨੂੰ ਪੜ੍ਹੀ ਨੂੰ। ਉਹਦੇ ਵਿੱਚ ਜੇ ਮੈਂ ਨਾ ਭੁੱਲਾਂ ਤੇ ਸ਼ਾਇਦ ਪਾਕਿਸਤਾਨ ਦੇ ਰਾਸ਼ਟਰਪਤੀ ਦੀ ਘਟਨਾ ਸੀ ਕਿ ਕਿਹਦੇ ਜੀਵਨ ਦੀ ਘਟਨਾ ਹੈ। ਘਟਨਾ ਤੁਹਾਡੇ ਨਾਲ ਮੈਂ ਸਾਂਝੀ ਕਰ ਦਿੰਦਾ। ਉਹ ਬੰਦਾ ਖੁਦ ਲਿਖਦਾ, ਅਸਲ 'ਚ ਕੀ ਹੋਇਆ ਜੀ, ਉਹਦੇ ਘਰ ਦੇ ਵਿੱਚ ਨਾ, ਇਹ ਹੈ ਘਟਨਾ ਪੁਰਾਣੀ ਹੈ ਪਰ ਕਿਤਾਬ 'ਚ ਸ਼੍ਰੋਮਣੀ ਕਮੇਟੀ ਨੇ ਛਾਪੀ ਹੋਈ ਹੈ। ਇਹ ਕੁਝ ਮਨੁੱਖ ਜਿਹੜੇ ਨੇ ਆਪਣੇ ਕੁਝ ਸਿੱਖ ਉਸ ਬੰਦੇ ਦੇ ਘਰ ਦੇ ਵਿੱਚ ਗਏ ਹੈ, ਉਹ ਮੁਸਲਮਾਨ ਹੈ। ਘਰ 'ਚ ਗਏ ਤੇ ਉਹਦੀ ਕੰਧ ਦੇ ਉੱਤੇ ਮੂਲ ਮੰਤਰ ਵੱਡੇ ਵੱਡੇ ਸ਼ਬਦਾਂ ਦੇ ਵਿੱਚ ਜਿਹੜਾ ਸੀ ਫਰੇਮ ਕਰਕੇ ਲਾਇਆ ਹੋਇਆ ਹੈ। ਸਿੱਖ ਬੜੇ ਹੈਰਾਨ ਹੋਏ, ਕਹਿਣ ਲੱਗੇ ਤੁਸੀਂ ਇੰਨੇ ਉੱਚ ਅਹੁਦੇ ਦੇ ਉੱਤੇ ਜੇ ਹੈ ਤੁਸੀਂ ਮੁਸਲਮਾਨ ਤੇ ਮੂਲ ਮੰਤਰ ਤੁਸੀਂ ਸਾਡਾ ਲਾਇਆ ਹੋਇਆ ਹੈ। ਉਸ ਬੰਦੇ ਨੇ ਜਿਹੜੀ ਗੱਲ ਕਹੀ, ਜੇ ਅਸੀਂ ਅੱਜ ਜ਼ਿੰਦਗੀ 'ਚ ਮੰਨ ਲਈਏ ਤੇ ਮੈਂ ਗਰੰਟੀ ਲੈਨਾ ਜੀ ਇਸ ਗੱਲ ਦੀ ਗੁਰੂ ਦੀ ਹਜ਼ੂਰੀ ਦੇ ਵਿੱਚ, ਚਲੋ ਦੂਜੀ ਗਰੰਟੀ ਨਹੀਂ, ਇਹ ਕੈਸ਼ਬੈਕ ਵਾਲੀ ਨਹੀਂ, ਪਰ ਇੱਕ ਭਰੋਸਾ ਗੁਰੂ ਤੇ ਵੀ ਮਨੁੱਖ ਜਦੋਂ ਨਾਮ ਜਪਦਾ ਗੁਰੂ ਜ਼ਰੂਰ ਕਿਰਪਾ ਕਰਦਾ। ਉਹ ਬੰਦੇ ਨੇ ਜਵਾਬ ਦਿੱਤਾ, ਕਹਿੰਦਾ ਜੇ ਮੈਂ ਅੱਜ ਇਸ ਅਹੁਦੇ ਤੱਕ ਪਹੁੰਚਿਆ ਹੈ ਨਾ, ਇਹਦੇ ਪਿੱਛੇ ਸਿਰਫ ਤੇ ਸਿਰਫ ਮੂਲ ਮੰਤਰ ਦੀ ਤਾਕਤ ਹੈ।
ਇਹਦੇ ਪਿੱਛੇ ਕਹਿੰਦਾ ਬੜੀ ਤਗੜੀ ਕਹਾਣੀ ਹੈ, ਮੇਰਾ ਸਾਰਾ ਜੀਵਨ ਮੂਲ ਮੰਤਰ ਦੇ ਸਿਰ ਤੇ ਖਲੋਤਾ ਹੋਇਆ ਹੈ। ਉਹਨਾਂ ਫਿਰ ਸਿੱਖਾਂ ਦੇ ਮਨ 'ਚ ਸੀ ਮੈਂ ਅਸੀਂ ਸੁਣੀਏ ਵੀ ਇਹ ਘਟਨਾ ਕੀ ਵਾਪਰਦੀ ਹੈ। ਉਹ ਕਹਿੰਦੇ ਵੀ ਹੋਇਆ ਕੀ ਤੁਹਾਡੀ ਜ਼ਿੰਦਗੀ ਵਿੱਚ, ਦੱਸੋ। ਉਹਨੇ ਜਿਹੜੀ ਘਟਨਾ ਆਪਣੀ ਸੁਣਾਈ, ਕਹਿੰਦਾ ਮੈਂ ਬਚਪਨ ਦੇ ਵਿੱਚ ਸਕੂਲ 'ਚ ਜਾਣਾ, ਉਦੋਂ ਮਦਰਸੇ ਹੁੰਦੇ ਸਨ ਆਮ, ਜਿਵੇਂ ਆਪਾਂ ਸਰਕਾਰੀ ਸਕੂਲ ਕਹਿ ਦਿੰਦੇ ਹਾਂ, ਅਤੇ ਕਹਿੰਦਾ ਮੈਂ ਨਲਾਇਕ ਬਹੁਤ ਸਾਂ, ਅਤੇ ਜਦੋਂ ਜਾਣਾ ਮਾਸਟਰ ਨੇ ਉਦੋਂ ਹੀ ਡਾਂਗ ਫੇਰਨੀ, ਜਦੋਂ ਜਾਣਾ ਉਦੋਂ ਹੀ ਕੁੱਟ ਪੈਣੀ। ਕਹਿੰਦਾ ਵੀ ਮੈਂ ਬੜਾ ਅੱਕਿਆ ਵੀ ਕੁੱਟ ਰੋਜ਼ ਪੈ ਜਾਂਦੀ ਹੈ, ਇਹ ਗੱਲ ਨਹੀਂ ਬਣਨੀ, ਮੈਂ ਹੁਣ ਸਕੂਲ ਨਹੀਂ ਜਾਣਾ। ਕਹਿੰਦਾ ਜੇ ਘਰੋਂ ਰੁਕਦਾ ਤਾਂ ਘਰੋਂ ਕੁੱਟ ਪੈਂਦੀ ਸੀ, ਜੇ ਸਕੂਲ ਜਾਂਦਾ ਤਾਂ ਸਕੂਲੋਂ ਕੁੱਟ ਪੈਂਦੀ ਸੀ, ਮੈਂ ਵਿੱਚ ਵਿਚਾਲੇ ਫਸ ਜਾਂਦਾ। ਕਹਿੰਦਾ ਇੱਕ ਦਿਨ ਬੜਾ ਦੁਖੀ ਹੋਇਆ ਅਤੇ ਮੈਂ ਰਸਤੇ ਦੇ ਵਿੱਚ ਗੁਰਦੁਆਰਾ ਪੈਂਦਾ ਸੀ, ਮੈਂ ਗੁਰਦੁਆਰੇ ਜਾ ਕੇ ਬੈਠ ਗਿਆ। ਗੁਰਦੁਆਰੇ ਜਾ ਕੇ ਬੈਠਾ, ਉੱਥੋਂ ਦਾ ਭਾਈ ਸਾਹਿਬ ਆਏ ਗ੍ਰੰਥੀ ਸਿੰਘ, ਆਣ ਕੇ ਪੁੱਛਿਆ ਕਿ ਪੁੱਤਰ ਤੂੰ ਜਿਹੜੇ ਤੇਰੇ ਕੋਲ ਬਸਤਾ ਏ ਸਕੂਲ ਦਾ, ਤੇ ਤੂੰ ਸਕੂਲ ਗਿਆ ਕਿਉਂ ਨਹੀਂ ਆਪਣੇ ਅੱਜ? ਕਹਿੰਦਾ ਮੈਂ ਜਵਾਬ ਦਿੱਤਾ ਕਿ ਬਾਬਾ ਜੀ ਮੇਰਾ ਮਨ ਨਹੀਂ ਹੈਗਾ। ਕਹਿੰਦਾ ਪਹਿਲਾਂ ਤੇ ਟਾਲ ਮਟੋਲ ਕੀਤਾ, ਉਹਨਾਂ ਨੇ ਪੁੱਛਿਆ ਵੀ ਤੂੰ ਗੱਲ ਦੱਸ। ਕਹਿੰਦਾ ਦੇਖੋ ਮੈਂ ਪੜ੍ਹਾਈ ਬੜੀ ਕਰਦਾ ਪਰ ਮੈਨੂੰ ਸਮਝ ਕੁਛ ਨਹੀਂ ਪੈਂਦਾ, ਮੈਂ ਸਕੂਲੋਂ ਮੈਨੂੰ ਰੋਜ਼ ਕੁੱਟ ਪੈਂਦੀ ਹੈ, ਅਤੇ ਜੇ ਮੈਂ ਘਰ ਰਹਿ ਜਾਂਦਾ, ਇਹ ਛੁੱਟੀ ਕਰ ਲੈਂਦਾ, ਮੈਨੂੰ ਘਰੋਂ ਕੁੱਟ ਪੈਂਦੀ ਹੈ, ਮੈਂ ਤਾਂ ਬੜਾ ਤੰਗ ਆਇਆ, ਮੈਨੂੰ ਸਮਝ ਨਹੀਂ ਆਉਂਦੀ ਕੀ ਕਰਾਂ। ਕਹਿੰਦੇ ਉਸ ਗ੍ਰੰਥੀ ਸਿੰਘ ਨੇ ਆਪਣੇ ਕੋਲੋਂ ਜੇਬ ਦੇ ਵਿੱਚੋਂ ਇੱਕ ਕਾਗਜ਼ ਪੈਨ ਲਿਆ। ਉਹ ਕਹਿੰਦਾ ਮੈਂ ਤੈਨੂੰ ਇਲਮ ਲਿਖ ਦੇਣਾ, ਮੁਸਲਮਾਨ ਇਲਮ ਕਹਿੰਦੇ ਨੇ, ਆਪਾਂ ਸ਼ਬਦ ਕਹਿੰਦੇ ਹਾਂ। ਕਹਿੰਦੇ ਮੈਂ ਤੈਨੂੰ ਇਲਮ ਲਿਖ ਦੇਣਾ, ਤੂੰ ਇਹਦਾ ਪਾਠ ਕਰਿਆ ਕਰ, ਤੇਰੇ 'ਤੇ ਅਸਰ ਜ਼ਰੂਰ ਹੋਵੇਗਾ। ਕਹਿੰਦਾ ਮੈਨੂੰ ਉਦੋਂ ਨਹੀਂ ਸੀ ਪਤਾ ਇਹਨੂੰ ਕੀ ਕਹਿੰਦੇ ਨੇ, ਉਹਨੇ ਚਲੋ ਉਰਦੂ 'ਚ ਲਿਖ ਦਿੱਤਾ ਹੋਵੇਗਾ, ਹੋ ਸਕਦਾ ਪੰਜਾਬੀ 'ਚ ਲਿਖ ਦਿੱਤਾ ਹੋਵੇ। ਕਹਿੰਦੇ ਉਹਨੇ ਮੈਨੂੰ ਇਹ ਮੂਲ ਮੰਤਰ ਲਿਖ ਕੇ ਦੇ ਦਿੱਤਾ। ਕਹਿੰਦੇ ਮੈਨੂੰ ਕਹਿੰਦੇ ਵੀ ਪੁੱਤ ਅੱਜ ਬਹਿ ਕੇ ਇਹਨੂੰ ਪੜ੍ਹ ਲਾ ਅਤੇ ਕੱਲ੍ਹ ਤੋਂ ਛੁੱਟੀ ਨਾ ਮਾਰੀਂ, ਅਤੇ ਇਹ ਗੁਰੂ ਨਾਨਕ ਸਾਹਿਬ ਦੇ ਬਚਨ ਨੇ, ਤੇਰੇ 'ਤੇ ਕਿਰਪਾ ਜ਼ਰੂਰ ਹੋਵੇਗੀ। ਇਹ ਘਟਨਾ ਸੱਚੀ ਹੈ, ਸਿਰਫ ਮੈਨੂੰ ਨਾਮ ਨਹੀਂ ਚੇਤੇ ਆ ਰਿਹਾ ਕਿਉਂਕਿ ਮੈਂ ਪੜ੍ਹੀ ਨੂੰ ਕਾਫੀ ਸਾਲ ਹੋ ਗਏ ਨੇ, ਕਿਤਾਬ ਮੇਰੇ ਕੋਲ ਸ਼ਾਇਦ ਪਈ ਹੈ ਘਰੇ। ਉਹ ਬੰਦਾ ਕਹਿੰਦਾ ਜੀ ਮੈਂ ਮੂਲ ਹੈ ਬਚਪਨ ਹੈ, ਕਹਿੰਦਾ ਮੈਂ ਮੂਲ ਮੰਤਰ ਪੜ੍ਹਨਾ ਸ਼ੁਰੂ ਕਰ ਦਿੱਤਾ, ਸੱਤ ਅੱਠ ਤੇ ਸਾਰੇ ਸ਼ਬਦ ਸਨ। ਕਹਿੰਦਾ ਘੜੀ ਕੁ ਥੋੜ੍ਹੇ ਸਮੇਂ ਬਾਅਦ ਮੈਨੂੰ ਉਹ ਜ਼ੁਬਾਨੀ ਚੇਤਾ ਹੋ ਗਿਆ। ਕਹਿੰਦਾ ਮੈਂ ਉਦਣ ਮਨ 'ਚ ਸੋਚਿਆ ਕਿ ਮਨਾ ਅੱਜ ਘਰ ਨਹੀਂ ਜਾਣਾ, ਮੈਂ ਆਪਣੀ ਸਕੂਲ ਦੀ ਛੁੱਟੀ ਦੇ ਟਾਈਮ 'ਤੇ ਘਰ ਜਾਵਾਂਗਾ। ਓਨਾ ਚਿਰ ਗੁਰਦੁਆਰੇ ਬੈਠਾ ਰਿਹਾ ਅਤੇ ਜਿੰਨਾ ਸਮਾਂ ਸੀ ਉਹ ਸਾਰਾ ਸਮਾਂ ਮੂਲ ਮੰਤਰ ਜਪਦਾ ਗਿਆ, ਜਪਦਾ ਗਿਆ। ਕਹਿੰਦਾ ਮੈਂ ਉਹ ਗੁਰਦੁਆਰੇ ਸਿੱਧਾ ਘਰ ਚਲਾ ਗਿਆ, ਘਰਦਿਆਂ ਨੂੰ ਦੱਸਿਆ ਕੋਈ ਨਹੀਂ ਵੀ ਮੈਂ ਅੱਜ ਸਕੂਲ ਨਹੀਂ ਗਿਆ। ਕਹਿੰਦਾ ਜਦੋਂ ਅੱਗੇ ਇੱਦਾਂ ਕਿਤੇ ਹੁੰਦਾ ਸੀ ਨਾ, ਕੁਝ ਦੋਸਤ ਮਿੱਤਰ ਬੜੇ ਭੈੜੇ ਸਨ। ਇੱਥੇ ਸ਼ਬਦ ਇਹ ਮੈਂ ਤਾਂ ਸਾਖ ਘਟਨਾ ਲੈ ਲਈ, ਇੱਥੇ ਸ਼ਬਦ ਆਇਆ ਜੀ ਦੁਸ਼ਮਣ ਦੁੱਖ ਨੇੜ ਨਾ ਆਵੇ। ਕਈ ਵਾਰੀ ਨਾਲ ਦੇ ਨਹੀਂ ਟਿਕਣ ਦਿੰਦੇ। ਉਹਨਾਂ ਨੇ ਕੀ ਕਰਨਾ ਵੀ ਆਣ ਕੇ ਘਰ ਦੇ ਵਿੱਚ ਸ਼ਿਕਾਇਤ ਕਰ ਜਾਣੀ, ਤੁਹਾਡਾ ਨਿਆਣਾ ਨਹੀਂ ਪੜ੍ਹਦਾ, ਤੁਹਾਡਾ ਇਹ ਸਕੂਲ ਨਹੀਂ ਵੜਦਾ, ਘਰੋਂ ਫੇਰ ਕੁੱਟ ਪੈ ਜਾਣੀ।
ਕਹਿੰਦਾ ਵੀ ਮੈਂ ਡਰਾਂ ਵੀ ਮੈਂ ਸਕੂਲ ਤੇ ਨਹੀਂ ਗਿਆ, ਮੇਰੇ ਹਾਣੀਆਂ ਨੇ ਘਰ ਸ਼ਿਕਾਇਤ ਕਰ ਜਾਣੀ ਹੈ। ਕਹਿੰਦਾ ਉਹ ਪਹਿਲਾ ਦਿਨ ਸੀ ਜਿਸ ਦਿਨ ਮੈਂ ਆਪਣੇ ਘਰ ਬਿਨਾਂ ਸਕੂਲ ਵੜੇ ਤੋਂ ਗਿਆ। ਉਹਨਾਂ ਜਿਨ੍ਹਾਂ ਨੇ ਸ਼ਿਕਾਇਤ ਕਰਨੀ ਸੀ ਉਹ ਰਾਹ ਹੀ ਛੱਡ ਗਏ, ਉਹ ਸਾਡੇ ਘਰ ਆਏ ਨਹੀਂ, ਉਹਨਾਂ ਨੇ ਸ਼ਿਕਾਇਤ ਕੋਈ ਨਾ ਕੀਤੀ। ਕਹਿੰਦਾ ਜਦੋਂ ਪਹਿਲੀ ਵਾਰੀ ਮੇਰੀ ਜ਼ਿੰਦਗੀ 'ਚ ਘਟਨਾ ਵਾਪਰੀ, ਮੈਂ ਇਹ ਇਸ ਮਾਰ ਤੋਂ ਬਚਿਆ, ਮੇਰੇ ਵਾਸਤੇ ਬੜੀ ਤਗੜੀ ਗੱਲ ਸੀ। ਕਹਿੰਦਾ ਮੈਂ ਕਿਹਾ ਮਨਾ ਵੀ ਜੇ ਇਹ ਇੱਕ ਕਲਾਮ ਤੈਨੂੰ ਮਾਰ ਤੋਂ ਬਚਾ ਸਕਦਾ ਤੇ ਤੂੰ ਰੋਜ਼ ਪੜ੍ਹਿਆ ਕਰ, ਤੈਨੂੰ ਸਵੇਰੇ ਸਕੂਲ ਦੀ ਮਾਰ ਤੋਂ ਵੀ ਬਚਾਵੇਗਾ। ਕਹਿੰਦਾ ਮੈਨੂੰ ਜ਼ੁਬਾਨੀ ਯਾਦ ਹੋ ਗਿਆ, ਮੈਂ ਦੱਸਿਆ ਕਿਸੇ ਨੂੰ ਨਾ, ਮੈਂ ਪੜ੍ਹਨਾ ਸ਼ੁਰੂ ਕਰ ਦਿੱਤਾ। ਕਹਿੰਦਾ ਅਗਲੇ ਦਿਨ ਸਕੂਲ ਗਿਆ। ਹੁਣ ਅਗਲੇ ਦਿਨ ਸਕੂਲ 'ਚ ਵੀ ਜਿਹੜਾ ਬਿਨਾਂ ਗੱਲ ਤੋਂ ਐਬਸੈਂਟ ਹੁੰਦਾ ਉਹਨੂੰ ਵੀ ਡਾਂਗ ਫਿਰਦੀ ਹੈ। ਕਹਿੰਦਾ ਮਾਸਟਰਾਂ ਨੇ ਉੱਦਣ ਵੀ ਮੈਨੂੰ ਮਾਫ ਕਰ ਦਿੱਤਾ, ਉੱਦਣ ਵੀ ਮੇਰਾ ਨਾਮ ਨਹੀਂ ਲਿਆ, ਮੈਨੂੰ ਪ੍ਰੇਅਰ ਦੇ ਵਿੱਚ ਅਸੈਂਬਲੀ ਦੇ ਵਿੱਚ ਖੜ੍ਹਾ ਨਾ ਕੀਤਾ, ਮੈਂ ਉੱਦਣ ਵੀ ਮਾਰ ਤੋਂ ਬਚ ਗਿਆ। ਕਹਿੰਦਾ ਬਸ ਆਹ ਦੋ ਘਟਨਾਵਾਂ ਨੇ ਮੇਰੀ ਜ਼ਿੰਦਗੀ ਦੇ ਵਿੱਚ, ਮੈਂ ਮਾਰ ਤੋਂ ਬਚ ਗਿਆ। ਕਹਿੰਦਾ ਇਸ ਮੂਲ ਮੰਤਰ 'ਤੇ ਮੇਰਾ ਭਰੋਸਾ ਬੱਝਾ। ਕਹਿੰਦਾ ਉਹ ਦਿਨ ਜਾਵੇ ਅੱਜ ਦਾ ਆਵੇ, ਮੈਂ ਮੂਲ ਮੰਤਰ ਨਹੀਂ ਛੱਡਿਆ। ਸਵੇਰੇ ਸ਼ਾਮ ਆਉਂਦਿਆਂ ਜਾਂਦਿਆਂ ਹਰ ਵੇਲੇ ਪੜ੍ਹਦਾ, ਹਰ ਵੇਲੇ ਇਹਨੂੰ ਇਹਨੂੰ ਜਪਦਾ। ਕਹਿੰਦਾ ਜਪਦਾ ਜਪਦਾ ਅੱਜ ਮੈਂ ਜਿਹੜਾ ਇੱਥੋਂ ਤੱਕ ਇਸ ਰਾਸ਼ਟਰਪਤੀ ਦੀ ਪਦਵੀ ਤੱਕ ਪਹੁੰਚ ਚੁੱਕਾ। ਆਹ ਸ਼ਕਤੀ ਮੂਲ ਮੰਤਰ ਦੀ ਮਗਰ ਕੰਮ ਕਰਦੀ ਹੈ। ਦੇਖੋ ਇਹ ਇੱਕ ਮੁਸਲਮਾਨ ਦੇ ਜੀਵਨ ਦੀ ਘਟਨਾ। ਮੈਂ ਫਿਰ ਬੇਨਤੀ ਕਰਾਂ, ਭਾਵੇਂ ਰਿਕਾਰਡਿੰਗ ਚੱਲ ਰਹੀ ਹੈ, ਮੇਰੇ ਕੋਲ ਕਿਤਾਬ ਪਈ ਹੋਈ ਹੈ, ਜੇ ਕਿਸੇ ਦੇ ਮਨ 'ਚ ਸ਼ੰਕਾ ਪੈਦਾ ਹੋਣ ਕਈ, ਕਿਉਂਕਿ ਬ- ਸਵਾਲ ਕਰਨ ਵਾਲੇ ਬਥੇਰੇ ਉੱਠ ਪੈਂਦੇ ਨੇ, ਮਨ 'ਚ ਆਵੇਗਾ ਵੀ ਇਹ ਕਿਵੇਂ, ਪਰ ਨਹੀਂ, ਮੈਂ ਕਾ- ਉਦਾਹਰਨ ਦੇ ਚੁੱਕਾ ਹਾਂ ਕਿ ਨਿਰਭਉ ਜਪੈ ਸਗਲ ਭਉ ਮਿਟੈ। ਜਦੋਂ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁੱਟੇ, ਮਾਲਕ ਕਿਰਪਾ ਕਰਦਾ ਤੇ ਪਰਮਾਤਮਾ ਹਰ ਥਾਂ ਤੋਂ ਉਹਨੂੰ ਬਚਾ ਲੈਂਦਾ। ਅਸੀਂ ਬਚਨ ਪੜ੍ਹਦੇ ਗੁਰੂ ਅਰਜਨ ਸਾਹਿਬ ਦਾ ਕਿ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚਉ ਗਿਰਦ ਹਮਾਰੇ ਰਾਮ ਕਾ ਦੁੱਖ ਲੱਗੇ ਨਾ ਪਾਈ। ਉਹ ਪਰਮਾਤਮਾ ਕਿਸੇ ਕਿਸਮ ਦਾ ਉਹ ਦੁੱਖ ਜਾਂ ਦੁਸ਼ਮਣ ਨੇੜੇ ਨਹੀਂ ਆਉਣ ਦਿੰਦਾ। ਇਹੋ ਜਿਹੀਆਂ ਬੇਅੰਤ ਘਟਨਾਵਾਂ ਨੇ ਜਿਹੜੇ ਬੇਗਾਨੇ ਲਾਭ ਲੈ ਗਏ, ਅਸੀਂ ਸਿੱਖ ਹੋ ਕੇ ਲਾਭ ਨਹੀਂ ਲੈ ਸਕੇ। ਮੈਨੂੰ ਪਤਾ ਜੇ ਤੁਹਾਡੇ ਚੋਂ ਕਿਸੇ ਨੂੰ ਪੁੱਛਿਆ ਜਾਵੇ ਤੇ ਸਾਰਿਆਂ ਨੇ ਇਹੋ ਕਹਿਣਾ ਜੀ ਮੈਂ ਤੇ ਬੜੀ ਵਾਰੀ ਜਪਜੀ ਸਾਹਿਬ ਫੜਿਆ ਤੇ ਮੈਨੂੰ ਤੇ ਡਾਂਗ ਬਥੇਰੀ ਫਿਰਦੀ ਹੈ, ਸਾਡਾ ਤੇ ਕੋਈ ਹੱਲ ਨਹੀਂ ਹੋਇਆ। ਸਾਡਾ ਤਾਂ ਸਾਰਿਆਂ ਦਾ ਜੀਵਨ ਇੱਦਾਂ ਦਾ ਏ। ਅਸੀਂ ਪੜ੍ਹਦੇ ਹਾਂ, ਉਹਨੇ ਅੰਦਰ ਕਮਾਇਆ ਸੀ, ਬਸ ਇਸ ਚੀਜ਼ ਦਾ ਫਰਕ ਹੈ। ਪੜ੍ਹਨ ਦੇ ਵਿੱਚ ਤੇ ਕਮਾਉਣ 'ਚ ਬੜਾ ਅੰਤਰ ਹੈ। ਚਲੋ ਬੀਬੀਆਂ ਬੈਠੀਆਂ, ਮੈਂ ਇੱਕ ਉਦਾਹਰਨ ਦੇ ਦੇਣਾ ਤੁਹਾਨੂੰ। ਇੱਕ ਘਰ ਦੇ ਵਿੱਚ ਸੁਆਣੀ ਮਾਂ ਹੋਵੇ, ਭੈਣ ਹੋਵੇ, ਉਹ ਪ੍ਰਸ਼ਾਦਾ ਤਿਆਰ ਕਰਦੀ ਹੈ। ਘਰ 'ਚ ਚਾਰ ਪੰਜ ਜੀ ਨੇ, ਸਾਰਿਆਂ ਦਾ ਪ੍ਰਸ਼ਾਦਾ ਤਿਆਰ ਕੀਤਾ, ਦਾਲ ਸਬਜ਼ੀ ਬਣਾਈ, ਰੋਟੀਆਂ ਲਾਈਆਂ, ਸਾਰਾ ਕੁਝ ਤਿਆਰ ਕੀਤਾ। ਤੁਸੀਂ ਪਰੋਸ ਕੇ ਸਾਰਿਆਂ ਦੇ ਅੱਗੇ ਰੱਖ ਦਿਓ, ਆਪ ਨਾ ਖਾਓ, ਸਰਜੂ? ਆਖੋ ਵੀ ਮੈਂ ਤੇ ਸਾਰੀ ਰੋਟੀ ਬਣਾਈ ਹੈ ਤੇ ਮੈਨੂੰ ਤੇ ਲੋੜ ਹੀ ਨਹੀਂ ਭੁੱਖ ਦੀ। ਲੂਣ ਮਿਰਚ ਆਪਣੇ ਹੱਥਾਂ ਦੇ ਨਾਲ ਪਾਇਆ, ਸਬਜ਼ੀ ਆਪਣੇ ਹੱਥਾਂ ਦੇ ਨਾਲ ਕੱਟੀ, ਆਪਣੇ ਹੱਥਾਂ ਦੇ ਨਾਲ ਆਟਾ ਗੁੱਧਾ, ਅਸਰ ਤੇ ਮਿਰਚ ਹੋ ਜਾਣਾ ਚਾਹੀਦਾ ਹੈ। ਯਾਦ ਰੱਖਿਓ, ਤੁਸੀਂ ਸਾਰਾ ਪ੍ਰਸ਼ਾਦਾ ਵੀ ਕਿਉਂ ਨਾ ਤਿਆਰ ਕਰੋ, ਭੁੱਖ ਉਦੋਂ ਮਿਟਣੀ ਹੈ ਜਦੋਂ ਤੁਸੀਂ ਇਹਨੂੰ ਛਕੋਗੇ। ਇੱਦਾਂ ਹੀ ਹੁੰਦਾ ਨਾ, ਰੋਜ਼ ਆਪਾਂ ਪਕਾਉਂਦੇ ਹੀ ਆ, ਸਾਰੇ ਘਰਾਂ 'ਚ ਪੱਕਦਾ।
ਬਾਣੀ ਵੀ ਇਦਾਂ ਹੀ ਅਸਰ ਕਰਦੀ। ਅਸੀਂ ਪੜ੍ਹੀ ਸਾਰੇ ਜਾਂਦੇ ਹਾਂ, ਜਿੱਦਣ ਪੜ੍ਹਨ ਦਾ ਮਸਲਾ ਆਉਂਦਾ ਹੈ, ਬਾਬਾ ਨਾਨਕ ਜੀ ਦਾ ਸ਼ਲੋਕ ਕਹਿੰਦਾ ਕਿ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ। ਆਪਾਂ ਸਾਰੇ ਪੜ੍ਹੀ ਜਾਂਦੇ ਹਾਂ, ਅਸਰ ਕੋਈ ਨਹੀਂ ਹੁੰਦਾ। ਅਸਰ ਕਿੱਦਾਂ ਆਉਣਾ ਹੈ? ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਇਹ ਇਹਨੂੰ ਤੈਨੂੰ ਅੰਦਰ ਖੜਨਾ ਪੈਣਾ, ਇਹਨੂੰ ਛਕਣਾ ਪੈਣਾ ਹੈ। ਤੇ ਜਦੋਂ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ, ਉਹਦੇ ਜੀਵਨ 'ਚ ਅਸਰ ਜ਼ਰੂਰ ਕਰਦਾ ਏ, ਇਹ 'ਚ ਕੋਈ ਦੋ ਰਾਇਵਾਂ ਨਹੀਂ। ਇੱਥੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਦੁਸ਼ਮਣ ਦੁੱਖ ਤਿਸ ਨੂੰ ਨੇੜ ਨਾ ਆਵੈ ਪੋਹ ਨਾ ਸਕੈ ਕੋਏ। ਕਹਿਣ ਲੱਗੇ ਉਸ ਮਨੁੱਖ ਦੇ ਨੇੜੇ ਦੁਸ਼ਮਣ ਵੀ ਕੋਈ ਨਹੀਂ ਢੁਕਦਾ, ਦੁਸ਼ਮਣ ਆਪਣੇ ਆਪ ਰਸਤਾ ਕੱਟ ਜਾਂਦੇ ਨੇ, ਕੁਦਰਤੀ ਭਾਣਾ ਵਾਪਰ ਜਾਂਦਾ। ਚਲੋ ਇਹ ਤੇ ਮੈਂ ਕਿਤਾਬ 'ਚੋਂ ਘਟਨਾ ਸੁਣਾ ਦਿੱਤੀ, ਤੁਸੀਂ ਇੱਥੇ ਤੇ ਤਰਕ ਕਰ ਦਿਓਗੇ ਵੀ ਇਹ ਵੀ ਕਿਹਾ ਜਾ ਸਕਦਾ ਵੀ ਇਹਨੂੰ ਕਿੰਨੇ ਜਸਟੀਫਾਈ ਕੀਤਾ, ਹੋ ਸਕਦਾ ਕਿਤਾਬ ਝੂਠੀ ਹੋਵੇ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸ਼ਬਦ ਪੜ੍ਹ ਲੈਂਦੇ ਹਾਂ। ਸੁਲਹੀ ਖਾਂ ਚੜ੍ਹ ਕੇ ਆਇਆ ਗੁਰੂ ਅਰਜਨ ਸਾਹਿਬ ਜੀ ਦੇ ਉੱਤੇ, ਪ੍ਰਿਥੀ ਚੰਦ ਨੇ ਚੜ੍ਹਾਇਆ ਗੰਢ ਸੱਟ ਕਰਕੇ ਸਰਕਾਰੀ ਦਰਬਾਰੇ ਵੀ ਮੈਨੂੰ ਗੱਦੀ ਨਹੀਂ ਮਿਲੀ, ਮੇਰੇ ਭਰਾ ਨੂੰ ਤੁਸੀਂ ਖਤਮ ਕਰ ਦਿਓ। ਤੇ ਮੁਸਲਮਾਨਾਂ ਦੇ ਵਿੱਚ ਸਭ ਤੋਂ ਮਾੜਾ ਕੰਮ ਹੈ ਜੀ ਅੱਗ ਦੇ ਵਿੱਚ ਸੜਨਾ। ਤੇ ਸੁਲਹੀ ਖਾਂ ਜਿਸ ਵੇਲੇ ਚੜ੍ਹ ਕੇ ਆਇਆ, ਉਹ ਭੱਠਾ ਵੇਖਣ ਗਿਆ, ਉਹਦਾ ਘੋੜਾ ਤਰਬਕਿਆ ਤੇ ਭੱਠੇ ਦੇ ਵਿੱਚ ਘੋੜੇ ਸਮੇਤ ਪੈ ਕੇ ਤੇ ਜਿਹੜਾ ਉਹ ਸੜ ਗਿਆ ਸੀ। ਅੰਮ੍ਰਿਤ ਬਾਣੀ ਦਾ ਵਚਨ ਹੈ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੇ, ਸੁਲਹੀ ਮੂਆ ਹੋਏ ਨਾ ਪਾਕ। ਗੁਰੂ ਗ੍ਰੰਥ ਸਾਹਿਬ ਦਾ ਸ਼ਬਦ, ਇਹਨੂੰ ਤੁਸੀਂ ਕਿੱਥੇ ਝੁਠਲਾ ਲੋਗੇ? ਸੁਲਹੀ ਖਾਂ ਸੜ ਕੇ ਉਹ ਆਇਆ ਚੜ੍ਹਾਈ ਕਰਕੇ ਗੁਰੂ ਅਰਜਨ ਸਾਹਿਬ ਤੇ ਆਇਆ ਹਮਲਾ ਕਰਨ, ਪਰ ਪਰਮਾਤਮਾ ਨੇ ਮਿਹਰ ਇੰਨੀ ਕੁ ਕੀਤੀ, ਉਹ ਰਸਤੇ ਦੇ ਵਿੱਚ ਉਲਝ ਕੇ ਰਹਿ ਗਿਆ, ਉੱਥੇ ਦਾ ਉੱਥੇ ਹੀ ਮਰ ਗਿਆ, ਗੁਰੂ ਅਰਜਨ ਸਾਹਿਬ ਤੱਕ ਨਹੀਂ ਸੀ ਪਹੁੰਚ ਸਕਿਆ। ਇਹ ਤੋਂ ਵੱਡੀ ਤੁਹਾਨੂੰ ਮੈਂ ਕਿਹੜੀ ਉਦਾਹਰਨ ਦੇ ਦਾਂ ਹੁਣ? ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿ ਰਹੇ ਨੇ, ਦੁਸ਼ਮਣ ਦੁੱਖ ਤਿਸ ਨੂੰ ਨੇੜ ਨਾ ਆਵੇ, ਉਹਨੂੰ ਕੋਈ ਦੁਸ਼ਮਣ ਨਹੀਂ ਆਣ ਕੇ ਕੁਝ ਕਹਿ ਸਕਦਾ, ਨੇੜੇ ਨਹੀਂ ਢੁਕੇਗਾ। ਚਲੋ ਬਾਕੀ ਤੇ ਗੱਲ ਬਾਅਦ 'ਚ ਦੀ ਹੈ ਨਾ। ਮਾਲਕ ਇੰਨੀ ਕਿਰਪਾ ਕਰਦਾ ਕਿ ਉਹ ਵੀ ਆਪਣਾ ਪਾਸਾ ਵੱਟ ਜਾਂਦੇ ਨੇ ਕੁਦਰਤੀ ਤੌਰ ਤੇ, ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਫੁਰਨਾ ਪੈਂਦਾ, ਇਹ ਰੱਬ ਜਾਣੇ। ਦੁਸ਼ਮਣ ਅੱਗੇ ਸ਼ਬਦ ਹੈ ਦੁੱਖ, ਦੁੱਖ ਵੀ ਉਹਨੂੰ ਕੋਈ ਨਹੀਂ ਜੇ ਪਾਉਂਦਾ। ਸਿੱਖ ਕੌਮ ਭਾਵੇਂ ਫੱਟਾਂ ਦੇ ਨਾਲ ਕਿਉਂ ਨਾ ਭਰੀ ਜਾਵੇ, ਪਰ ਉਹਦੇ ਉੱਤੇ ਕੋਈ ਵੀ ਇਹੋ ਜਿਹੀ ਦੁੱਖ ਦੀ ਘੜੀ ਨਹੀਂ ਆਉਂਦੀ। ਕਿਉਂ? ਤੁਸੀਂ ਇੱਕ ਬਚਨ ਪੜ੍ਹਦੇ ਗੁਰੂ ਅਰਜਨ ਸਾਹਿਬ ਜੀ ਦਾ, ਔਖੀ ਘੜੀ ਨਾ ਦੇਖਣ ਦੇਈ। ਇਹਦਾ ਦੇਈ ਪਾਠ ਕਰਨਾ, ਦੇਈ ਪਾਠ ਨਹੀਂ ਕਰਨਾ। ਦੇਈ ਦਾ ਅਰਥ ਹੁੰਦਾ ਦਿੰਦਾ, ਦੇਈ ਦਾ ਪਾਠ ਕਰਾਂਗੇ ਨਹੀਂ ਦਿੰਦਾ। ਕਹਿਣਗੇ ਔਖੀ ਘੜੀ ਨਾ ਦੇਖਣ ਦੇਈ, ਪਰਮਾਤਮਾ ਔਖਾ ਸਮਾਂ ਵੇਖਣ ਹੀ ਨਹੀਂ ਦਿੰਦਾ।
ਅਸੀਂ ਇਹ ਕਹਿੰਦੇ ਆ ਨਾ ਵੀ ਮੈਂ ਔਖਾ ਸਮਾਂ ਆਊ ਤੇ ਪਰਮਾਤਮਾ ਬਚਾਊ ਮੈਨੂੰ, ਗੁਰੂ ਬਚਾਊ। ਪਰ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਕਹਿਣ ਲੱਗੇ, ਪਹਿਲਾਂ ਸ਼ਬਦ ਪੜ੍ਹਦੇ ਮੈਂ ਇਹ ਪੰਕਤੀ ਦੇ ਫਿਰ ਅਰਥ ਹੋਣੇ ਨੇ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕਉ ਸਾਸ ਸਾਸ ਪ੍ਰਤਪਾਲੇ। ਜਦੋਂ ਆਪਣੇ ਜਿਹੜੇ ਨੇ ਪੈਦਾ ਕੀਤੇ ਹੋਏ ਸੇਵਕ ਨੂੰ, ਆਪਣੇ ਚਰਨਾਂ ਦੇ ਨਾਲ ਜੁੜੇ ਹੋਏ ਸੇਵਕ ਦੀ ਪਰਮਾਤਮਾ ਪੈਜ ਰੱਖਦਾ ਏ। ਤੁਸੀਂ ਕਹਿੰਦੇ ਜੇ ਮੁਸੀਬਤ ਆਵੇਗੀ ਪਰਮਾਤਮਾ ਬਚਾਵੇਗਾ, ਗੁਰੂ ਅਰਜਨ ਸਾਹਿਬ ਕਹਿੰਦੇ ਮੈਂ ਮੁਸੀਬਤ ਹੀ ਨਹੀਂ ਪੈਣ ਦਿੰਦਾ। ਫਰਕ ਪੈ ਗਿਆ ਨਾ। ਇੱਕ ਤੇ ਹੋਇਆ ਵੀ ਮੇਰੇ ਤੇ ਦੁੱਖ ਆਇਆ ਤੇ ਰੱਬ ਨੇ ਦੁੱਖ ਦੇ ਵਿੱਚੋਂ ਕੱਢ ਲਿਆ, ਪਰ ਜਿਹੜਾ ਨਾਮ ਜਪਦਾ ਉਹਦੇ ਤੇ ਦੁੱਖ ਆਉਂਦਾ ਨਹੀਂ। ਜੇ ਦੁੱਖ ਆਵੇਗਾ ਸਰੀਰ ਦਾ ਨੁਕਸਾਨ ਤੇ ਹੋਇਆ ਨਾ। ਮੰਨ ਲਓ ਤੁਸੀਂ ਦੋ ਦਿਨ ਬਿਮਾਰ ਹੋਏ, ਚਲੋ ਪਰਮਾਤਮਾ ਨੇ ਮਿਹਰ ਕੀਤੀ ਤੁਹਾਨੂੰ ਛੇਤੀ ਬਚਾ ਲਿਆ, ਪਰ ਦੋ ਦਿਨਾਂ ਦਾ ਤੇ ਨੁਕਸਾਨ ਹੋ ਗਿਆ ਨਾ ਸਰੀਰ ਦਾ। ਗੁਰੂ ਅਰਜਨ ਸਾਹਿਬ ਕਹਿੰਦੇ ਉਹ ਦੁੱਖ ਵੀ ਨਹੀਂ ਨੇੜੇ ਆਉਣ ਦਿੰਦਾ। ਫਿਰ ਪੰਕਤੀਆਂ ਦੁਹਰਾ ਦੇਵਾਂ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ, ਬਿਰਦ ਦਾ ਅਰਥ ਹੁੰਦਾ ਸੁਭਾਅ, ਆਪਣਾ ਬਿਰਦ ਸੰਭਾਲੇ। ਕਹਿਣਗੇ ਆਪਣੇ ਉਹ ਬਿਰਦ ਦੀ, ਆਪਣੇ ਸੁਭਾਅ ਦੀ ਆਪੇ ਪੈਜ ਰੱਖਦਾ ਏ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਕਹਿਣਗੇ ਹੱਥ ਦੇ ਕੇ ਆਪਣੇ ਪਿਆਰੇ ਨੂੰ ਉਹ ਪਰਮਾਤਮਾ ਬਚਾ ਕੇ ਰੱਖਦਾ ਏ। ਇੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿ ਰਹੇ ਨੇ, ਦੁਸ਼ਮਣ ਦੁੱਖ ਤਿਸ ਨੂੰ ਨੇੜ ਨਾ ਆਵੈ। ਕਹਿਣਗੇ ਉਹਨੂੰ ਦੁੱਖ ਤੇ ਉਹਨੂੰ ਦੁਸ਼ਮਣ ਕੋਈ ਵੀ ਪੋਹ ਨਹੀਂ ਸਕਦਾ, ਪੋਹ ਨਾ ਸਕੈ ਕੋਈ। ਤੇ ਮੈਂ ਇਸ ਪੰਕਤੀ ਤੇ ਜ਼ਿਆਦਾ ਸਮਾਂ ਤਾਂ ਲਾ ਦਿੱਤਾ ਗੁਰਮੁਖੋ। ਦੇਖੋ ਅਸੀਂ ਨਾਮ ਜਪਣ ਵਾਲੇ ਪਾਸੇ ਤੁਰੀਏ, ਤਕਰੀਬਨ ਮੇਰਾ ਅੱਜ ਕੱਲ੍ਹ ਵਿਸ਼ਾ ਇਹੋ ਰਹਿੰਦਾ ਹੈ। ਮੈਂ ਬੜੀ ਵਾਰੀ ਕਿਹਾ ਵੀ ਆਪਾਂ ਇੰਨਾ ਡੀਪਲੀ ਜਾਂਦੇ ਹਾਂ, ਇਹਦਾ ਅਰਥ ਮੇਰੀ ਵਿਦਵਤਾ ਨਹੀਂ ਹੈ ਵੀ ਮੈਂ ਆਪਣੇ ਆਪ ਨੂੰ ਜ਼ਿਆਦਾ ਵਿਦਵਾਨ ਜਿਹੜਾ ਤੁਹਾਡੇ ਸਾਹਮਣੇ ਪੇਸ਼ ਕਰਨਾ, ਇਹ ਮੇਰਾ ਮਕਸਦ ਇਹ ਨਹੀਂ। ਮੇਰਾ ਮਕਸਦ ਇਹ ਹੈ ਕਿ ਅਸੀਂ ਇਹਦੇ ਤੋਂ ਕੁਝ ਨਾ ਕੁਝ ਸਿੱਖੀਏ। ਅੱਜ ਬਹੁਤਾਂਤ ਜਿਹੜਾ ਸਾਡਾ ਸਮਾਜ ਹੈ ਨਾ, ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਰਿਹਾ ਹੈ। ਕੋਈ ਮਸਲਾ ਨਹੀਂ, ਕੋਈ ਦੁੱਖ ਨਹੀਂ, ਕੋਈ ਗੱਲ ਨਹੀਂ, ਸਿਰਫ ਇਕੱਲਾਪਨ ਇੰਨਾ ਕੁ ਤੰਗ ਕਰਦਾ ਬੰਦਾ। ਇਹ ਤੋਂ ਬੱਚੇ ਡਿਪਰੈਸ਼ਨ 'ਚ ਜਾ ਰਹੇ ਨੇ ਅਜੇ ਤੇ ਚਲੋ ਸਿਆਣਾ ਬੰਦਾ ਜਾਵੇ ਵੀ ਆਖੇ ਵੀ ਬੱਚੇ ਨੇੜੇ ਨਹੀਂ ਲੱਗਦੇ, ਨੌਜਵਾਨ ਵੀ ਜਾ ਰਹੇ ਨੇ, ਇਕੱਲੇ ਬਹਿ ਬਹਿ ਕੇ ਸੋਚੀ ਜਾਂਦੇ ਨੇ, ਸੋਚੀ ਜਾਂਦੇ ਨੇ। ਇੱਕ ਬਿਮਾਰੀ ਅਸੀਂ ਬੱਚਿਆਂ ਨੂੰ ਸਰਕਾਰ ਨੇ ਲਾ ਦਿੱਤੀ, ਮੋਬਾਈਲ ਹੱਥਾਂ 'ਚ ਫੜਾ ਦਿੱਤੇ। ਜਿਹੜਾ ਮਾੜਾ ਮੋਟਾ ਮਾਂ ਪਿਓ ਡੱਕਦਾ ਸੀ, ਉਹ ਸਰਕਾਰ ਨੇ ਫੜ ਕੇ ਉਹਨਾਂ ਨੂੰ ਸਿਲੇਬਸ ਸਾਰਾ ਕੁਝ ਨੈੱਟ 'ਤੇ ਕਰਤਾ। ਤੁਸੀਂ ਹਿਸਾਬ ਲਾਓ, ਜੇ ਇਹਨਾਂ ਚੀਜ਼ਾਂ ਤੋਂ ਬਚਣਾ ਹੈ ਤੇ ਤੁਹਾਨੂੰ ਗੁਰੂ ਦੇ ਨਾਲ ਜੁੜਨਾ ਪੈਣਾ ਹੈ। ਜਿਹੜੇ ਮਨ ਦੀਆਂ ਬਿਮਾਰੀਆਂ ਦਾ ਇਲਾਜ ਵੀ ਕਰਦੇ ਨੇ ਨਾ, ਮੈਂ ਇਹਨਾਂ ਚੀਜ਼ਾਂ 'ਤੇ ਸਰਚ ਕਰਦਾ ਰਹਿੰਦਾ ਨਾ, ਉਹ ਸਾਰਾ ਕੁਝ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮੈਟਰ ਚੁੱਕਦੇ ਜੇ। ਹਾਂ, ਕਥਾ ਵਾਲੇ 'ਚ ਤੇ ਉਹਨਾਂ 'ਚ ਥੋੜ੍ਹਾ ਜਿਹਾ ਫਰਕ ਹੈ। ਮੈਂ ਚਿੱਟੇ ਕੱਪੜੇ ਪਾ ਕੇ ਬਹਿਨਾ ਤੇ ਸਿੱਧਾ ਤੁਸੀਂ ਕਹਿ ਦਿੰਦੇ ਇਹ ਬਾਬਾ ਏ, ਉਹ ਪੈਂਟ ਸ਼ਰਟ ਪਾ ਕੇ ਬਹਿੰਦੇ ਨੇ ਬਸ, ਉਹ ਪਛਾਣੇ ਨਹੀਂ ਜਾਂਦੇ। ਦੂਜਾ ਆਪਾਂ ਪੰਕਤੀ ਸਾਂਝੀ ਕਰਦੇ ਹਾਂ, ਉਹ ਪੰਕਤੀ ਨਹੀਂ ਜੀ ਸਾਂਝੀ ਕਰਦੇ, ਉਹ ਸਿੱਧੇ ਅਰਥ ਦੱਸਦੇ ਨੇ। ਉਹਨਾਂ ਨੇ ਆਪਣੀ ਗੱਲ ਜੋ ਕਹਿਣੀ ਹੈ। ਹੁਣ ਇੱਕ ਆਪਾਂ ਕੋਈ ਵੀ ਗੋਲੀ ਲੈਂਦੇ ਹਾਂ ਕਿਸੇ ਵੀ ਤਰ੍ਹਾਂ ਦੀ, ਇੱਕ ਸਿੱਧੀ ਗੋਲੀ ਖਾ ਲਈ ਜਾਂਦੀ ਹੈ, ਕੁਝ ਉਹਨੂੰ ਇੱਕ ਜਿਹੜਾ ਕੈਪ ਦੇ ਵਿੱਚ ਪਾ ਕੇ ਕੈਪਸੂਲ ਬਣਾ ਕੇ ਦੇ ਦਿੰਦੇ ਨੇ, ਬਸ ਅਸੀਂ ਗੋਲੀ ਦਿੰਦੇ ਹਾਂ, ਉਹ ਕੈਪਸੂਲ ਬਣਾ ਕੇ ਦਿੰਦੇ। ਮਸਲਾ ਸਿਰਫ ਇੰਨਾ ਕਿ ਦਵਾਈ ਉਹ ਹੁੰਦੀ ਹੈ।
ਅੱਜ ਮਨੋਵਿਗਿਆਨਿਕ ਲੋਕ ਵੀ ਬਾਣੀ ਦੀਆਂ ਤੁਕਾਂ ਦਾ ਹੀ ਆਸਰਾ ਲੈ ਕੇ ਸਾਡੀਆਂ ਬਿਮਾਰੀਆਂ ਦਾ ਇਲਾਜ ਕਰਦੇ, ਤੇ ਜ਼ਰੂਰ ਉਜਾੜਾ ਕਰਨਾ ਤੁਸੀਂ ਪੈਸੇ ਦਾ। ਅਸੀਂ ਬਾਣੀ ਨੂੰ ਆਪ ਪੜ੍ਹੀਏ, ਆਪ ਸਮਝਣ ਵਾਲੇ ਪਾਸੇ ਤੁਰੀਏ। ਸਤਿਗੁਰੂ ਕਹਿ ਰਹੇ ਨੇ, ਮੈਂ ਨੇੜੇ ਰੱਖਾਂ ਗੱਲ, ਦੁਸ਼ਮਣ ਦੁੱਖ ਤਿਸ ਨੂੰ ਨੇੜ ਨਾ ਆਵੈ, ਉਹਨੂੰ ਦੁੱਖ ਤੇ ਦੁਸ਼ਮਣ ਨੇੜੇ ਨਹੀਂ ਢੁਕੇਗਾ। ਪੋਹ ਨਾ ਸਕੈ ਕੋਏ, ਉਹਨੂੰ ਕੋਈ ਗਮ, ਉਹਨੂੰ ਕੋਈ ਦੁੱਖ ਨਹੀਂ ਪੋ ਸਕੇਗਾ। ਗੁਰਮੁਖ ਮਨ ਵਿਚਾਰਿਆ। ਹੁਣ ਜਿਹੜੇ ਗੁਰਮੁਖ ਪਿਆਰੇ ਨੇ, ਗੁਰੂ ਦੇ ਸਨਮੁਖ ਰਹਿੰਦੇ ਨੇ, ਬਾਣੀ ਪੜ੍ਹਨ ਵਾਲੇ, ਨਾਮ ਜਪਣ ਵਾਲੇ, ਉਹਨਾਂ ਨੇ ਆਪਣੇ ਮਨ 'ਚ ਇੱਕ ਵਿਚਾਰ ਕੀਤੀ। ਕੀ ਕਹਿੰਦੇ ਜੀ? ਜੋ ਤਿਸ ਭਾਵੈ ਸੋ ਹੋਏ। ਉਹ ਹੁਣ ਰੱਬ ਦੀ ਰਜ਼ਾ 'ਚ ਰਹਿਣ ਦਾ ਬੜਾ ਵਧੀਆ ਤਰੀਕਾ ਹੈ। ਉਹ ਕਹਿੰਦੇ ਪਾਤਸ਼ਾਹ ਜੋ ਹੁੰਦਾ ਨਾ ਇਹ ਤੇਰੇ ਭਾਣੇ 'ਚ ਹੈ। ਅਸੀਂ ਦੁਖੀ ਭਲਾ ਕਿਉਂ ਹੁੰਨੇ ਆ? ਵੀ ਜੋ ਮੈਂ ਚਾਹੁੰਦਾ ਉਹ ਨਹੀਂ ਹੁੰਦਾ, ਸਿਰਫ ਇੰਨੀ ਕੁ ਗੱਲ ਦਾ ਦੁੱਖ ਹੈ, ਹੋਰ ਕੋਈ ਦੁੱਖ ਨਹੀਂ ਹੈਗਾ। ਤੁਸੀਂ ਕਦੀ ਵੀ ਕਿਸੇ ਵੀ ਕੰਮ ਨੂੰ ਜਾ ਕੇ ਦੇਖਿਓ, ਮੈਂ ਸੌਖੀ ਜਿਹੀ ਉਦਾਹਰਨ ਦੇ ਦੇਣਾ। ਇੱਥੋਂ ਤੁਸੀਂ ਘਰ ਨੂੰ ਜਾਓ ਤੇ ਘਰ ਦੇ ਵਿੱਚ ਮਾਂ ਨੂੰ ਜਾ ਕੇ ਆਖੋ ਵੀ ਇੱਕ ਗਲਾਸ ਪਾਣੀ ਦਾ ਦੇ ਦੇ। ਜੇ ਤੇ ਉਹਨੇ ਫੜਾ ਦਿੱਤਾ ਫਿਰ ਤੇ ਸਾਰਾ ਕੁਝ ਓਕੇ ਹੈ, ਜੇ ਨਾ ਫੜਾਇਆ ਮੇਰੀ ਤੇ ਘਰ 'ਚ ਕਦਰ ਹੀ ਕੋਈ ਨਹੀਂ ਹੈ। ਹੁਣ ਇੱਕ ਪਾਣੀ ਦੇ ਪਿੱਛੇ ਕਦਰ ਪੈਣੀ ਸੀ। ਮਾਈਂਡ ਸੈੱਟ ਅਸੀਂ ਉੱਥੇ ਆਪਣਾ ਕੀਤਾ ਹੋਇਆ ਹੈ। ਤੇ ਮੈਂ ਅਕਸਰ ਕਹਿੰਦਾ ਹੁੰਦਾ, ਜੇ ਤੁਸੀਂ ਇੰਨੇ ਪੈਂਡਾ ਮਾਰ ਕੇ ਜਾ ਸਕਦੇ ਤੇ ਰਸੋਈ ਨੂੰ ਜਾਣ ਲੱਗਿਆ ਦੋ ਕਦਮ ਨੇ, ਘੁੱਟ ਪਾਣੀ ਦਾ ਪੀ ਲਓ ਤੇ ਆਪੇ ਸਿਆਪਾ ਸਾਰਾ ਮੁੱਕ ਜੇ। ਗੱਲ ਕੋਈ ਨਹੀਂ ਹੁੰਦੀ। ਜਿਹੜੇ ਦੁੱਖ ਨੇ ਉਹ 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 ਕੁਛ ਨਹੀਂ, ਅਸੀਂ ਖੁਦ ਬਣਾਏ ਹੋਏ ਨੇ, ਸਾਡੀ ਹਉਮੈ ਦੇ ਕਾਰਨ। ਸਤਿਗੁਰੂ ਕਹਿੰਦੇ ਉਹ ਮਾਲਕ ਦੇ ਭਾਣੇ 'ਚ ਰਹਿਣ ਵਾਲੇ ਗੁਰਮੁਖ ਪਿਆਰੇ ਇਸ ਗੱਲ ਨੂੰ ਸਮਝ ਜਾਂਦੇ ਨੇ ਕਿ ਜੋ ਤਿਸ ਭਾਵੈ ਸੋ ਹੋਏ, ਜੋ ਮਾਲਕ ਨੂੰ ਭਾਉਂਦਾ ਉਹ ਹੁੰਦਾ ਏ। ਜਿੱਦਣ ਤੁਹਾਡਾ ਮਨ ਇੱਥੇ ਕੁ ਜਾ ਕੇ ਸੈੱਟ ਹੋ ਗਿਆ ਨਾ ਵੀ ਜੋ ਪਰਮਾਤਮਾ ਕਰਦਾ ਉਹ ਹੀ ਸਹੀ ਹੈ, ਤੇ ਉੱਦਣ ਆਹ ਬਿਮਾਰੀਆਂ ਜਿਹੜੀਆਂ ਟੈਨਸ਼ਨਾਂ ਟੁਨਸ਼ਨਾਂ ਨੇ ਨਾ, ਜਿਹੜੇ ਡਿਪਰੈਸ਼ਨ, ਇਹ ਉੱਡ ਜਾਣੇ ਨੇ। ਇਹ ਸਿਰਫ ਇਸੇ ਕਰਕੇ ਵੀ ਜੋ ਮੈਂ ਚਾਹੁੰਦਾ ਉਹ ਨਹੀਂ ਹੁੰਦਾ। ਮੇਰੇ ਕੋਲ ਹੁਣ ਸਮਾਂ ਨਹੀਂ, ਸਮਾਪਤੀ ਕਰਨ ਲੱਗਾ ਮੈਂ। ਇਹ ਬੱਚਿਆਂ ਦੇ ਵਿੱਚ ਵੀ ਇਹ ਚੀਜ਼ ਵੇਖੀ ਹੈ, ਮੈਂ ਫਿਰ ਕਿਤੇ ਉਦਾਹਰਨ ਦੇਵਾਂਗਾ। ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹੋ ਕਹਿੰਦਾ ਵੀ ਮੇਰੀ ਨਹੀਂ ਮੰਨੀ ਜਾਂਦੀ। ਹੁਣ ਕਿੰਨੀ ਕੁ ਤੇਰੀ ਮੰਨੀ ਜਾਈਏ ਭਾਈ? ਹਰ ਇੱਕ ਦੀ ਆਪਣੀ ਆਪਣੀ ਲਾਈਫ ਹੈ, ਹਰ ਇੱਕ ਆਪਣੇ ਹਿਸਾਬ ਦੇ ਨਾਲ ਚੱਲਦਾ ਹੈ। ਪਰ ਜਿੱਦਣ ਤੁਸੀਂ ਰੱਬ ਦੇ ਉੱਤੇ ਸੁੱਟ ਦਿੱਤਾ, ਉਦਣ ਦੁੱਖ ਖਤਮ ਹੋ ਜਾਣਗੇ। ਜੋ ਤਿਸ ਭਾਵੈ ਸੋ ਹੋਏ। ਅਖੀਰ ਤੇ ਸਤਿਗੁਰੂ ਬਖਸ਼ਿਸ਼ ਕਰਦੇ ਨੇ ਇਸ ਪਹਿਲੇ ਸ਼ਲੋਕ ਦੀ ਸਮਾਪਤੀ ਤੇ ਕਹਿ ਲੱਗੇ, ਨਾਨਕ ਆਪੇ ਹੀ ਪੱਤ ਰੱਖਸੀ। ਪੱਤ ਦਾ ਅਰਥ ਇੱਜ਼ਤ। ਕਹਿੰਦੇ ਪਰਮਾਤਮਾ ਆਪਣੇ ਪਿਆਰਿਆਂ ਦੀ ਆਪ ਇੱਜ਼ਤ ਰੱਖਦਾ ਏ, ਆਪ ਪੈਜ ਰੱਖਦਾ ਏ, ਆਪੇ ਹੀ ਪੱਤ ਰੱਖਸੀ ਕਾਰਜ ਸਵਾਰੇ ਸੋਏ। ਕਹਿਣ ਲੱਗੇ ਉਹ ਪਰਮਾਤਮਾ ਆਪ ਹੀ ਆਪਣੇ ਗੁਰਮੁਖ ਪਿਆਰਿਆਂ ਦੇ ਕਾਰਜ ਸਵਾਰ ਦਿੰਦਾ ਏ। ਤੇ ਜਦੋਂ ਕੋਈ ਪਰਮਾਤਮਾ ਦੀ ਬੰਦਗੀ ਕਰਦਾ ਹੈ ਨਾ, ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ।
ਜਾਂ ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕੰਮ ਕਰਾਵਨ ਆਇਆ ਰਾਮ। ਉਹ ਫਿਰ ਪਰਮਾਤਮਾ ਆਪ ਵਿੱਚ ਹਾਜ਼ਰ ਨਾਜ਼ਰ ਹੋ ਕੇ ਤੇ ਮਨੁੱਖ ਦੇ ਸਾਰੇ ਕਾਰਜ ਸਿਰੇ ਚਾੜ੍ਹ ਦਿੰਦਾ ਏ। ਉਸ ਮਨੁੱਖ ਦੀ ਇੱਜ਼ਤ ਪੱਤ ਵੀ ਪਰਮਾਤਮਾ ਆਪ ਰੱਖਦਾ ਏ, ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਏ। ਸੋ ਇਹ ਸੀ ਪਹਿਲੇ ਸ਼ਲੋਕ ਦੀ ਵਿਚਾਰ। ਇੱਥੇ ਹੁਣ ਸਮੇਂ ਦੀ ਸਮਾਪਤੀ, ਬਾਕੀ ਦੀ ਵਿਚਾਰ ਕੱਲ੍ਹ ਨੂੰ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ।
ਗੁਰਮੁਖ ਮਨ ਵੀਚਾਰਿਆ ਜੋ ਤਿਸ ਭਾਵੈ ਸੋ ਹੋਏ। ਨਾਨਕ ਆਪੇ ਹੀ ਪਤ ਰਖਸੀ ਕਾਰਜ ਸੁਵਾਰੇ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।